ਚੱਲ ਲੱਗ ਗਿਆ ਆਟੋਮੈਟਿਕ ਜਿਹਾ ਵੀ ਤੇ ਸੁੱਚ ਨੱਪਤਾ ਵਾ, ਨੱਕਾ ਵੀ ਮੁੜਿਆ ਵਾ। ਜਦੋਂ ਆਊਗੀ ਬੱਤੀ ਤੇ ਚੱਲ ਆ ਸੁੱਕੀ ਆ ਜਿਹੜੀ ਪਨੀਰੀ, ਇਹਨੂੰ ਲੱਗ ਜਾਣਾ ਇੱਕ ਵਾਰੀ ਹੁਣ ਪਾਣੀ, ਐ ਭਰ ਜਾਣੀ ਨੱਕੋ ਨੱਕ। ਪਰਲੀ ਦਾ ਵੀ ਅੱਧਾ ਕੁ ਮੁੜਿਆ ਨੱਕਾ, ਥੋੜਾ ਜਿਹਾ ਉਧਰ ਨੂੰ ਪੈ ਜਾਊਗਾ, ਉਹ ਵੀ ਸੁੱਕਣ ਹੀ ਡਈ ਆ। ਫਿਰ ਹੁਣ ਇਦਾਂ ਕਰਾਂ ਵੀ ਆਹ ਤੇ ਕੰਮ ਇੱਧਰ ਨਾਲ ਨਿਬੜ ਗਿਆ ਵਾ ਤੇ ਕੀ ਕਰਨਾ ਘਰ ਵੀ ਵਿਹਲਿਆਂ ਨੇ। ਸਹੁਰਿਆਂ ਤੋਂ ਮਾਰ ਆਉਂਦੇ ਗੇੜਾ, ਸੁੱਖ ਕਹਿਣ ਡਈ ਵੀ ਉੱਧਰ ਜਾਣਾ ਵਾ ਡੈਡੀ ਵੱਲ, ਨਾਲੇ ਕੱਲਾ ਹੈਗਾ ਉਹਦਾ ਹਾਲ ਚਾਲ ਪੁੱਛ ਆਉਂਦੇ ਆ, ਤੇ ਨਾਲੇ ਚੱਲ ਮੈਨੂੰ ਪੁੱਛ ਲੈਣਾ ਵੀ ਜੇ ਰਾਤ ਰਹਿਣਾ ਵਾ ਤੇ ਵੇਖ ਲਾ ਰਾਤ ਰਹਿਣੀ, ਨਹੀਂ ਤੇ ਫਿਰ ਪਰ ਰਾਤ ਰਹਿਣ ਤੇ ਐਵੇਂ ਪਵਾੜਾ ਪੈਣਾ ਸਾਡੇ ਟੱਬਰ 'ਚ, ਸ਼ਾਮਾਂ ਨੂੰ ਜਾ ਕੇ ਫੇਰ ਲੈ ਆਉਂਗਾ। ਵੇਖਾਂ ਇੱਧਰ। ਆ ਲੱਗਦਾ ਮੈਨੂੰ ਡਟੌਲੀ ਨੇ ਆਂਡੇ ਉਂਡੇ ਦਿੱਤੇ ਆ ਇੱਥੇ। ਨਾ ਨਾ, ਉਹ ਨਿੱਕੇ ਨਿੱਕੇ ਬੱਚੇ ਹੀ ਉਹ। ਆਹੋ, ਉਹ ਤੇ ਦਿੱਤੇ। ਆਹ ਤੇ ਵਧੀਆ ਵਾ, ਚੱਲ ਆਹ ਪੈ ਗਿਆ ਚੰਗਾ ਬੀ, ਪਨੀਰੀ ਹੋ ਗਈ ਆ ਕਿੱਡੀ ਕਿੱਡੀ, ਨਾਲੇ ਹੋਈ ਵੀ ਵੇਖ ਗੁੱਛਿਆਂ ਦੇ ਗੁੱਛੇ ਆ, ਜਿੱਦਾਂ ਨਾ ਪੁੱਟਣ ਵਾਲਿਆਂ ਨੂੰ ਵੀ ਸੌਖ ਹੋਊਗਾ, ਗੁੱਛੇ ਦੇ ਗੁੱਛੇ ਵਾਂਗੂ ਹੀ ਬੜੀ ਵਧੀਆ ਪੈਰੋਂ ਵੱਜੀ ਆ। ਇੱਧਰ ਵਾਲਾ ਵੀ ਪੁੰਗ ਰਿਹਾ ਵਾ, ਪਰ ਇਹਤੇ ਨਾ ਜ਼ੋਰ ਥੋੜਾ ਜਿਹਾ ਘੱਟ ਆ। ਚੱਲ ਕੋਈ ਨਾ, ਇਹ ਵੀ ਹੋ ਜਾਣਾ ਥੋੜਾ ਜਿਹਾ, ਚਾਰ ਪੰਜ ਦਿਨ ਹੀ ਪਛੇਤਾ ਵਾ। ਆ ਬਰਾਬਰ ਦਾ ਹੀ ਨਿਕਲ ਆਉਣਾ ਵਾ, ਕੋਈ ਨਹੀਂ। ਇਹਨੇ ਮੈਨੂੰ ਲੱਗਦਾ ਨਾ ਵੀ ਸਾਰੀ ਮਿੱਟੀ ਪਟਾ ਦੇਣੀ ਆ ਵਾਹਵਾ ਦੇ ਅੱਗੇ ਤੇ ਤਿੰਨ ਤਿੰਨ ਫੁੱਟ ਡੂੰਘੀ ਕਰਤੀ, ਪੰਜ ਪੰਜ ਫੁੱਟ ਕਰਵਾਊਗਾ। ਆ ਉਹ ਭਰੀ ਜਾਂਦੇ ਆ ਟਰਾਲੀਆਂ ਦੀਆਂ ਟਰਾਲੀਆਂ ਹੀ। ਵੇਖ ਲਾ, ਸਾਡੀਆਂ ਦੋ ਕਿੱਲੇ ਜਿਹੜੇ ਆ ਇਹ ਨੀਵੇਂ ਕਰਾ ਕੇ ਤੇ ਆਪਾਂ ਪਛਤਾਉਣ ਡਏ ਈ ਓ, ਤੇ ਬੱਲਾ ਸਾਰੀਆਂ ਪੈਲੀਆਂ ਨੀਵੀਆਂ ਕਰਾਉਣ ਡਿਆ ਆਪਣੀਆਂ, ਐਵੇਂ ਜਾਣ ਕੇ ਹੀ ਕਿ ਇਹ ਹੋਣੀ ਆ ਝੋਨੇ ਦੇ ਵੇਲੇ ਨੀਵੀਆਂ ਸ- ਚੰਗੀਆਂ ਸਹੀ ਆ, ਬਾਅਦ ਚ ਫਿਰ ਔਖ ਹੁੰਦਾ ਵਾ ਕੋਈ ਹੋਰ ਫਸਲ ਨਾਲ ਬੀਜਣੀ ਪੈ ਜੇ ਤੇ। ਹਾਂ, ਚੱਲ ਵੇਖਾਂ, ਜਾਵਾਂ ਇੱਧਰ ਨੂੰ।
ਲੈ, ਏਦਾਂ ਵੀ ਵਿਹਲੜ ਦਾ ਫੋਨ ਆ ਗਿਆ ਈ ਮੈਨੂੰ। ਹੈਲੋ, ਸਤਿ ਸ਼੍ਰੀ ਅਕਾਲ। ਹੋਰ ਦਿੰਦਰ, ਕੀ ਹਾਲ ਈ? ਆਹੋ, ਮੇਰੇ ਵੀ ਠੀਕ ਠਾਕ ਆ। ਤੈਨੂੰ ਚੇਤਾ ਕਿੱਦਾਂ ਆ ਗਿਆ ਅੱਜ ਮੇਰਾ?
ਉਹ ਤੇ ਪਤਾ ਵਾ, ਮੈਂ ਹੀ ਫੋਨ ਕੀਤਾ ਦੋ ਵਾਰੀ ਅੱਗੇ ਜਦੋਂ ਕੀਤਾ ਵਾ। ਮੈਂ ਵੀ ਆਖਣ ਡਈ ਸੀ, ਮੈਂ ਕਿਹਾ ਇਹਨੇ ਮੈਨੂੰ ਫੋਨ ਹੀ ਨਹੀਂ ਕੀਤਾ ਕੱਲ ਪਰਸੋਂ ਦਾ, ਮੈਨੂੰ ਗੁੱਸਾ ਬੜਾ ਆਉਣ ਡਿਆ ਸੀ ਤੇਰੇ ਤੇ। ਹੋਰ ਕੀ? ਹਾਂ, ਮੇਰੇ ਬੱਚੇ ਠੀਕ ਹੈ, ਤੂੰ ਸੁਣਾ? ਠੀਕ ਆ, ਹੋਰ ਘਰ ਪਰਿਵਾਰ, ਸੱਸ ਕਿਵੇਂ? ਅੱਛਾ, ਖੜੂਸ ਜਿਹੀ ਆ। ਚੱਲ ਦਫਾ ਕਰ ਪਰੇ, ਤੂੰ ਕੀ ਲੈਣਾ ਸੱਸ ਤੋਂ, ਘਰ ਵਾਲਾ ਚੰਗਾ ਨਾ ਸਭ ਠੀਕ ਆ। ਨਹੀਂ ਨਹੀਂ, ਮੇਰੀ ਤੇ ਬੜੀ ਚੰਗੀ ਆ, ਬਹੁਤ ਚੰਗੀ ਸੱਸ ਆ ਮੇਰੀ। ਕਿਹੜੇ ਕੰਮ ਨੂੰ ਕੀਤਾ? ਅੱਛਾ ਪੇਕੇ, ਤੇ ਕੋਈ ਨਹੀਂ, ਚੱਲ ਫਿਰਦੇ ਆ, ਕਰ ਲੈਂਦੇ ਸਲਾਹ ਆਪਾਂ। ਇੱਕ ਮਿੰਟ ਦਵਿੰਦਰ, ਕੋਈ ਆਇਆ, ਮੈਂ ਤੈਨੂੰ ਫੇਰ ਬੈਕ ਕਾਲ ਕਰਦੀ ਆ। ਠੀਕ ਆ, ਠੀਕ ਆ।
ਗੁਰਮੀਤ, ਤੂੰ ਤੇ ਪੇਕੇ ਜਾਣ ਦੀਆਂ ਜੇ ਸਲਾਹਾਂ ਹੀ ਕਰਨ ਡਈ ਆਂ।
ਕਿਉਂ?
ਉਧਰ ਤੇ ਸਲਾਹਾਂ ਹੋ ਵੀ ਗਈਆਂ।
ਕਿਹਦੀਆਂ?
ਕਿਹਦੀਆਂ? ਸੁੱਖ ਦੀਆਂ।
ਸੁੱਖ ਨੇ ਕਿਹਦੇ ਨਾਲ ਜਾਣਾ?
ਜਿਹਦੇ ਨਾਲ ਲੜ ਲੱਗੀ ਉਹਦੇ ਨਾਲ ਹੀ ਜਾਣਾ। ਅਸੀਂ ਤੇ ਇੰਨਾ ਕੁਛ ਕੀਤਾ, ਉਹ ਫੇਰ ਹੀ ਉਹ ਮਿੱਠੀਆਂ ਗੱਲਾਂ ਅੰਦਰ ਉਹੋ ਹੀ ਗੱਲ ਵਾ ਫੇਰ ਪਹਿਲਾਂ ਵਾਲੀ।
ਆਖਰ ਤੇ ਮੰਮੀ ਲੋਕੀ ਆਂਦੇ ਬੰਦਾ ਤੇ ਫਿਰ ਬੰਦਾ ਹੀ ਹੁੰਦਾ, ਬੰਦੇ ਨੂੰ ਤਰਸ ਆ ਹੀ ਜਾਂਦਾ, ਵੇਖ ਲਾ।
ਉਹਨੂੰ ਪੁੱਛਣ ਡਿਆ, ਦੱਸ ਕਿਹੜੀ ਚੀਜ਼ ਚਾਹੀਦੀ ਆ, ਜਿੱਥੇ ਵੀ ਜਾਣਾ ਆਉਣਾ, ਚਾਹੇ ਕੋਈ ਚੀਜ਼ ਚਾਹੀਦੀ ਮੈਨੂੰ ਦੱਸ, ਮੈਂ ਲੈ ਕੇ ਦਵਾਂ ਤੈਨੂੰ।
ਕਿੱਡੀ ਭੈੜੀ ਆ, ਹੈ ਨੀ ਵੇਖ ਲਾ ਕਿੱਡੀ ਚਾਰਬਾਜ਼, ਝੱਟ ਉਹਨੂੰ ਮਗਰ ਲਾ ਲਿਆ ਹੈ। ਤੇ ਮੰਮੀ ਇਹ ਵੀ ਵੈਸੇ Layilagg ਹੀ ਆ।
Layilagg ਐਵੇਂ ਆ, Layilagg ਵਾ ਕਿ ਹੋਰ ਕੀ ਆ, ਪੂਰਾ Layilagg ਵਾ।
ਹਾਂ, ਆਹੋ ਕਿ ਗੱਲ ਉਹ ਜਿਹੜੀ ਕਹੋ ਤੇ ਉਹੀ ਸੁਣ ਲੈਂਦਾ ਵਾ, ਉਹਦੀ ਉਹਦੇ ਮਗਰ ਲੱਗ ਜਾਂਦਾ ਵਾ।
ਹੁਣ ਤੇ ਉਹ ਤੂੰ ਤੇ ਅਜੇ ਸਲਾਹ ਕਰਨ ਡਈ ਵੀ ਮੈਂ ਪੇਕੇ ਜਾਣਾ, ਉਹਨੇ ਤੇ ਕੱਪੜੇ ਪਾ ਵੀ ਲਏ ਆ ਵੀ ਮੈਂ ਪੇਕੇ ਚੱਲੀ ਆ।
ਅੱਛਾ।
ਹਾਂ, ਤੇ ਇੰਨੀ ਗੱਲ ਵੀ ਸਾਬੀ ਨੇ ਕਹਿਤਾ, ਮੈਂ ਤੈਨੂੰ ਛੱਡ ਆਊਂਗਾ ਤੇ ਸ਼ਾਮਾਂ ਨੂੰ ਆਪੇ ਆ ਜੂ, ਜਿਵੇਂ ਤੇਰਾ ਜੀ ਕਰੂਗਾ ਰਹਿਣਾ ਹੋਊ ਤੇ ਰਹਿ ਪਈ, ਨਹੀਂ ਤੇ ਮੈਨੂੰ ਫੋਨ ਕਰਦੀ।
ਅੱਛਾ, ਫੇਰ ਦੂਜੀ ਵਾਰੀ ਜਾਊਗਾ ਲੈਣ?
ਆਹੋ, ਕਿ ਦੂਜੀ ਵਾਰੀ ਜਾਊ ਇਹਨੂੰ ਲੈਣ।
ਹਾਏ, ਇੰਨੇ ਚੱਕਰ ਲਾਊਗਾ?
ਚੱਕਰ ਲਾਊ, ਉਹਨੇ ਕਿਹੜਾ ਤੇਲ ਕੋਲੋਂ ਪਾਉਣਾ, ਤੇਲ ਤੇ ਆਪਣੇ ਕੋਲੋਂ ਪੈਣਾ, ਪੈਸੇ ਅਸੀਂ ਦੇਣੇ।
ਮੰਮੀ ਇਹ ਵਿਚਾਰਾ ਭੋਲਾ ਹੀ ਆ, ਉਹ ਬੜੀ ਤੇਜ਼ ਆ, ਉਹਨੇ ਸਾਰੀਆਂ ਗੱਲਾਂ ਪੜ੍ਹਾ ਲਈਆਂ ਹੋਣੀਆਂ, ਮਗਰ ਲਾ ਲਿਆ ਹੋਣਾ ਇਹਨੂੰ।
ਭੋਲਾ ਨੀ ਉਹ, ਤੈਨੂੰ ਲੱਗਦਾ ਭੋਲਾ, ਵਿੱਚੋਂ ਵਿੱਚੋਂ ਗੋਲਾ ਹੀ ਉਹ।
ਇਹ ਤੇ ਕੰਮ ਬੜਾ ਮੰਮੀ ਖਰਾਬ ਹੋਇਆ ਹਨਾ।
ਤੂੰ ਭੋਲੇ ਪੰਦ ਚ ਹੀ ਮਾਰੀ ਜਾਣਾ, ਭੋਲਾ ਪੰਦ ਭੋਲਾ ਪੰਦ, ਇਹ ਭੋਲਾ ਪੰਦ ਨਹੀਂ ਹੈਗਾ ਉਹਨਾਂ ਵਿੱਚ ਮਾਸਾ ਵੀ।
ਮੈਂ ਤੇ ਸੋਚਾਂ 'ਚ ਹੀ ਪੈ ਗਈ ਆ।
ਸੋਚਾਂ ਚ ਪੈਣਾ, ਤੂੰ ਘਰ ਵੱਲ ਥੋੜਾ ਬਹੁਤਾ ਧਿਆਨ ਰੱਖਿਆ ਕਰ, ਬਣ ਕੀ ਡਿਆ ਸਾਡੇ ਘਰ ਵਿੱਚ।
ਨਹੀਂ, ਧਿਆਨ ਤੇ ਮੈਂ ਰੱਖਦੀ ਆ, ਮੈਨੂੰ ਤੇ ਆ ਫੋਨ ਆ ਗਿਆ ਸਹੇਲੀ ਮੇਰੀ ਦਾ, ਤੇ ਆਖਣ ਡਈ ਸੀ, ਕਹਿੰਦੀ ਸੀ ਚੱਲ ਪੇਕੇ ਚੱਲੀਏ ਇਕੱਠੀਆਂ ਹੀ ਤੇ ਹੋ ਆਈਏ। ਉਹ ਵੀ ਆਂਦੀ ਸੀ ਨਿਆਣਿਆਂ ਨੂੰ ਛੁੱਟੀਆਂ ਪਈਆਂ, ਗਰਮੀ ਵੱਧਦੀ ਜਾਣ ਡਈ ਆ, ਤੇ ਚੱਲ ਹੁਣੇ ਹੁਣੇ ਹੋ ਆਈਏ, ਗਾੜੀ ਤੇ ਹੋਰ ਜ਼ਿਆਦਾ ਗਰਮੀ ਪੈਣੀ ਹੈ ਜੇ।
ਆਏ ਤੇ ਮੈਂ ਸੋਚਣ ਹੀ ਡਈ ਸੀ ਵੀ ਚੱਲ ਗੁਰਮੀਤ ਨੂੰ ਆਨੀ ਆ ਵੀ ਦੋ ਦਿਨ ਜਾਣਾ ਤੇ ਜਾ ਆ, ਨਾਲੇ ਠੰਡਾ ਹੋਇਆ ਥੋੜਾ ਜਿਹਾ, ਮੀਂਹ ਪਿਆ ਵਾ, ਤੇ ਉਹ ਉਹਨੇ ਪਹਿਲਾਂ ਤਿਆਰੀ ਖਿ- ਖਿੱਚੀ ਆ।
ਤੁਸੀਂ ਸੱਚੀ ਸੁਣਿਆ ਕਿ ਤੁਹਾਨੂੰ ਭੁਲੇਖਾ ਭੁਲੂਖਾ ਹੀ ਆ?
ਦੱਸ, ਮੈਂ ਸੱਚੀ ਸੁਣਿਆ ਵਾ।
ਭੁਲੇਖਾ ਮੈਨੂੰ ਕਿਹੜੀ ਗੱਲ ਦਾ ਪੈਣਾ ਸੀ?
ਤੇ ਕੋਈ ਗੱਲ ਨੀ ਮੰਮੀ, ਉਹ ਆਉਂਦਾ ਵਾ ਬਾਹਰ ਤੇ ਕੋਈ ਗੱਲਬਾਤ ਉਹਨੂੰ ਕੋਈ ਕੰਮ ਧੰਦਾ ਦੱਸ ਦੋ ਜ਼ਰੂਰੀ ਵਾਲਾ ਹੈ ਤੇ ਉਹ ਲਾਈ ਲੱਗ ਗਈ, ਉਹਨੇ ਮਗਰ ਲੱਗ ਜਾਣਾ, ਇਹਦੀ ਫਨ ਥੱਲੇ ਆ ਜਾਊਗੀ। ਇਹ ਜਿਹੜੀ ਚਾਂਬਲੀ ਫਿਰਦੀ ਵੀ ਮੈਂ ਪੇਕਿਆਂ ਨੂੰ ਤਿਆਰ ਹੋ ਗਈ।
Layilagg ਹੈਗਾ ਭਾਵੇਂ ਜਿੱਦਾਂ ਮਰਜ਼ੀ ਆ, ਬਣਨਾ ਉਹਨੇ ਬੁੱਢੀ ਦਾ ਹੀ ਆ।
ਮੰਮੀ ਫੇਰ ਵੀ ਜਨਾਨੀ ਜਨਾਨੀ ਹੁੰਦੀ ਆ, ਸੁਣਨੀ ਦੋ ਪਾਸਿਆਂ ਦੀ ਪੈਂਦੀ ਆ। ਤੁਸੀਂ ਕੰਮ ਹੀ ਇਹੋ ਜਿਹਾ ਮਾਰੋ ਹਾਂ ਵਿੱਚ ਤੁਹਾਨੂੰ ਜਦੋਂ ਮੈਂ ਆਖਣ ਡਈ ਆ।
ਕੰਮ ਉਹਨੂੰ ਤਾਂ ਦੱਸਿਆ ਸੀ, ਦੱਸ ਕੇ ਗਿਆ ਸੀ ਮਨੀ ਵੀ ਜਾ ਕੇ ਮੋਟਰ ਤੇ ਕੰਮ ਕੁਮ ਕਰ ਲਾ, ਤੇ ਉਹ ਸਹੁਰਿਆਂ ਤਿਆਰ ਹੋਇਆ, ਕਹਿੰਦਾ ਪਹਿਲਾਂ ਤੈਨੂੰ ਮੈਂ ਛੱਡ।
ਮੋਟਰ ਵਾਲੀ ਗੱਲ ਨਹੀਂ ਬਣ, ਮੋਟਰ ਤੇ ਤੇ ਮੰਮੀ ਫੇਰਾ ਉਹ ਮਾਰਦਾ ਹੀ ਰਹਿੰਦਾ, ਜਿਹੜੇ ਕੰਮ ਆ ਤੇ ਉਹ ਹੁੰਦੇ ਹੀ ਰਹਿੰਦੇ ਆ, ਉਹ ਤੁਸੀਂ ਗੱਲ ਛੱਡੋ ਸਾਰੀ। ਕੋਈ ਹੋਰ ਆਪਣਾ ਸ਼ੈਤਾਨ ਜਿਹਾ ਦਿਮਾਗ ਲਾਓ ਹਾਂ ਗਾੜੀ, ਤੁਸੀਂ ਕਿਹੜਾ ਘੱਟ ਜੇ।
ਚੱਲ ਮੈਂ ਉਹਨੂੰ ਚਾਹੇ ਕਹਿ ਦਿੰਦੀ ਆ ਵੀ ਕਿਤੇ ਚੱਲੀਏ, ਵਾਂਢੇ ਚੱਲੀਏ, ਆਪੇ ਉਧਰ ਨਾ ਜਾਊਗਾ ਇੱਧਰ ਨਾਲ ਚੱਲ ਜਾਊਗਾ।
ਤੁਸੀਂ ਕੋਈ ਆਪਣਾ ਬਹਾਨਾ ਲਾਓ, ਗੱਲ ਕਰੋ ਤੇ ਮੈਂ ਵੀ ਵਿੱਚ ਹੰਗਾਰਾ ਭਰ ਦੂੰਗੀ ਤੇ ਥੋੜਾ ਜਿਹਾ ਉਹਨੂੰ ਪਿਆਰ ਜੇ ਨਾ ਇੰਪ੍ਰੈਸ ਜਿਹਾ ਕਰੋ, ਉਹਨੇ ਝੱਟ ਮੰਨ ਜਾਣਾ।
ਚੱਲ
ਇਹਦੀ ਫਨ ਆਪਾਂ ਥੱਲੇ ਲਿਆਉਣੀ ਜਿਹੜੀ ਪੇਕਿਆਂ ਨੂੰ ਜਾਣ ਨੂੰ ਤਿਆਰ ਹੋਈ ਆ।
ਆਹੋ ਚੱਲ ਏਦਾਂ ਹੀ ਕਰਦੇ ਆ, ਚੱਲ ਆ ਜਾ।
ਆਹੋ ਚੱਲ ਫਿਰ ਉੱਠ, ਲੱਭ ਹੈ ਕਿੱਥੇ। ਚੱਲ ਖਾਂ ਮੰਮੀ, ਮੰਮੀ ਨੀ ਹੁਣ ਉਹਦੇ ਸਾਹਮਣੇ ਜ਼ਿਆਦਾ ਬੁਰੀ ਬਣਨਾ, ਗਾੜੀ ਤੈਨੂੰ ਲਾਉਂਗੀ, ਤੇਰਾ ਕਿਹੜਾ ਦਿਮਾਗ ਘੱਟ ਆ, ਬਥੇਰਾ ਸ਼ੈਤਾਨ ਵੱਸਦਾ ਤੇਰੇ ਵਿੱਚ ਵੀ।
ਫਤਿਹਵੀਰ ਨੇ ਸਿਰ ਨਹੀਂ ਕੀਤਾ ਸੀ?
ਹਾਂਜੀ।
ਕਿੰਨੇ ਨਵਾਲਿਆ ਸੀ ਪੁੱਤ ਨੂੰ?
ਮੰਮਾ ਨੇ।
ਮੰਮਾ ਨੇ ਨਵਾਇਆ ਸੀ। ਫਤਿਹਵੀਰ ਅੱਜ ਸੋਹਣਾ ਪੁੱਤ ਬਣ ਗਿਆ ਵਾ। ਤੇ ਫਤਿਹਵੀਰ, ਮੈਂ ਆਪਣੇ ਪਾਪਾ ਨੂੰ ਮਿਲਣ ਜਾਣਾ ਸੀ, ਤੁਸੀਂ ਮੇਰੇ ਨਾਲ ਵਾਂਢੇ ਜਾਣਾ ਵਾ?
ਜਾਣਾ।
ਕਿੱਥੇ ਜਾਣਾ ਸੀ?
ਵਾਂਡੇ।
ਵਾਂਢੇ ਜਾਣਾ ਸੀ, ਠੀਕ ਹੈ। ਸੋਹਣਾ ਪੁੱਤ ਕਿ ਗੰਦਾ ਫਤਿਹਵੀਰ? ਸੋਹਣਾ ਪੁੱਤ ਹੀ, ਠੀਕ ਆ। ਆਪਾਂ ਸ਼ਾਮਾਂ ਨੂੰ ਰਾਜੇ ਰਾਮ ਚੱਲੀਏ?
ਨਹੀਂ।
ਹੈ? ਰਾਜੇ ਰਾਮ ਜਾਣਾ? ਕੀ ਲੈ ਕੇ ਆਉਣਾ ਰਾਜੇ ਰਾਮ ਤੋਂ? ਚੂਹਾ ਤੇ ਚਾਬੀ ਲੈ ਕੇ ਆਉਣੀ ਸੀ?
ਹਾਂਜੀ।
ਠੀਕ ਆ, ਸੋਹਣਾ ਪੁੱਤ ਵਾ ਫਤਿਹਵੀਰ। ਤੇ ਫਤਿਹਵੀਰ, ਚੱਲ ਆਪਾਂ ਫਿਰ ਤੇਰੀ ਦਾਦੀ ਨੂੰ ਦੱਸ ਦਈਏ ਵੀ ਆਪਾਂ ਵਾਂਢੇ ਜਾਣਾ ਵਾ।
ਹਾਂਜੀ।
ਦੱਸੀਏ ਦਾਦੀ ਨੂੰ? ਚੱਲ ਤੂੰ ਮੇਰਾ ਪੁੱਤ ਫਿਰ ਖੇਡ ਲੈ ਬਾਹਰ ਤੇ ਮੈਂ ਦਾਦੀ ਤੇਰੀ ਨੂੰ ਦੱਸਦਾ।
ਨਹੀਂ।
ਕਿਉਂ ਖੇਡਣਾ ਨਹੀਂ ਆ?
ਨਹੀਂ।
ਕੀ ਕਰਨਾ ਸੀ ਫਿਰ? ਹੈ ਤੂੰ ਖੇਡ ਲੈ, ਖੇਡ ਲੈ,
ਨਹੀਂ।
ਚੱਲ ਖੇਡ ਲੋ, ਭੱਜ। ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਕਾਹਦੀ?
ਮੈਂ ਕਿਹਾ ਸਾਬੀ ਵੀ ਤਿਆਰ ਵਾ ਤੇ ਸਵੇਰੇ ਆਪਾਂ ਡੈਡੀ ਨੂੰ ਮਿਲ ਆਈਏ, ਮੈਂ ਆਪਣੇ ਪੇਕਿਆਂ ਤੋਂ ਹੋਵਾਂ।
ਹੁਣ ਮੈਨੂੰ ਕੀ ਪੁੱਛਣ ਡਈ? ਸਾਰਾ ਕੁਝ ਕਰਕੇ ਸਾਬੀ ਵੀ ਤਿਆਰ, ਤੂੰ ਵੀ ਤਿਆਰ, ਤੇ ਹੁਣ ਮੈਨੂੰ ਪੁੱਛਣ ਦਾ ਕੀ ਫਾਇਦਾ?
ਨਹੀਂ ਹਜੇ ਮੰਮੀ ਕੱਲ ਨੂੰ ਹੀ ਜਾਣਾ ਵਾ ਤੇ ਮੈਂ ਕਿਹਾ ਚੱਲ ਮੈਂ ਤੁਹਾਨੂੰ ਦੱਸ ਦਿੰਨੀ ਆ।
ਦੱਸਣਾ ਫਾ- ਦੱਸਣ ਡਈ ਕਿ ਫਾਰਮੈਲਿਟੀ ਪੂਰੀ ਕਰਨ ਡਈ ਆ?
ਮੰਮੀ, ਮੈਂ ਕਿਹਾ ਹੁਣੇ ਹਜੇ ਸਾਡੀ ਗੱਲ ਹੀ ਹੋਈ ਸੀ, ਫਿਰ ਮੈਂ ਫਤਿਹ ਆ ਗਿਆ, ਫਤਿਹ ਨਾਲ ਖੇਡਣ ਲੱਗ ਪਈ ਤੇ ਮੈਂ ਕਿਹਾ ਚੱਲ ਹੁਣ ਤੁਹਾਨੂੰ ਦੱਸ ਦਿੰਨੀ ਆ।
ਤੂੰ ਤੇ ਇੰਨਾ ਸਮਝਦੀ ਨੀ ਵੀ ਸਾਡੇ ਘਰ ਮੇਰਾ ਜੇਠ ਆ, ਜਠਾਣੀ ਆ, ਸੱਸ ਵਾ। ਤੂੰ ਤੇ ਸੱਸ ਮੇਰੀ ਤੂੰ ਬਣੀ ਫਿਰ ਨਹੀਂ।
ਮੰਮੀ, ਇਹਦੇ ਵਿੱਚ ਸੱਸ ਬਣਨ ਵਾਲੀ ਕਿਹੜੀ ਗੱਲ? ਮੈਂ ਤਾਂ ਸਗੋਂ ਤੁਹਾਨੂੰ ਦੱਸਣ ਆਈ ਆ। ਹਜੇ ਮੈਂ ਕਿਹੜੀ ਚਲ ਗਈ, ਤੁਹਾਨੂੰ ਦੱਸ ਕੇ ਤੁਹਾਡੀ ਪਰਮਿਸ਼ਨ ਲੈ ਕੇ ਤੇ ਫੇਰ ਹੀ ਜਾਣਾ ਵਾ।
ਦੱਸ ਕੇ ਇਹ ਪਤਾ ਕੀ ਹੁੰਦਾ ਵਾ? ਹਾਂ ਮੈਂ ਦੱਸਿਆ ਵਾ, ਕੀਤੀ ਤੇ ਸਲਾਹ ਤੇ ਪਹਿਲਾਂ ਕਰ ਲਈ ਆ। ਸਲਾਹ ਕਰਨ ਤੋਂ ਪਹਿਲਾਂ ਪੁੱਛੀਦਾ ਵਾ ਸੱਸ ਮਾਂ ਨੂੰ ਵੀ ਚੱਲ ਜੀਏ ਕਿ ਨਾ ਚੱਲ ਜੀਏ।
ਤੇ ਮੰਮੀ ਹਜੇ ਤੇ ਸਾਡੀ ਪਹਿਲਾਂ ਆਪਸ ਵਿੱਚ ਗੱਲ ਹੋਊਗੀ ਤੇ ਫੇਰ ਹੀ ਤੁਹਾਨੂੰ ਦੱਸਣਾ, ਜੇ ਸਾਬੀ ਨਾ ਤੁਰਦਾ ਤੇ ਫਿਰ ਮੈਨੂੰ ਤੁਹਾਨੂੰ ਦੱਸਣ ਦਾ ਕੀ ਫਾਇਦਾ ਸੀ?
ਜੇ ਪੁੱਛਦੀ ਓ ਤੇ ਸਾਬੀ ਨੂੰ ਮੈਂ ਕਹਿੰਦੀ ਤੁਰਦਾ ਭਲਾ ਕਿੱਦਾਂ ਨਾ, ਤੂੰ ਤੇ ਆਪਣੀਆਂ ਮਰਜ਼ੀਆਂ ਕਰਦੀ ਆ, ਤੇਰੀ ਤੇ ਉਹ ਗੱਲ ਵਾ, ਸੱਸ ਹੋਵੇ ਚੰਗੀ ਨਹੀਂ ਤੇ ਫੋਟੋ ਹੋਵੇ ਟੰਗੀ।
ਮੰਮੀ ਇਦਾਂ ਦਾ ਤੇ ਮੈਂ ਕੁਛ ਵੀ ਨਹੀਂ ਕਹਿ ਸਕਦਾ, ਤੁਹਾਡੇ ਨਾਲ ਹੀ ਆ ਸਾਡਾ ਸਾਰਾ ਕੁਛ, ਤੁਹਾਨੂੰ ਹੀ ਪੁੱਛ ਪੁੱਛ ਕੰਮ ਕਰੀਦੇ ਆ।
ਹਾਂ, ਮੈਨੂੰ ਪੁੱਛ ਪੁੱਛ ਬਹੁਤ ਕੰਮ ਕਰਦੀ ਤੂੰ, ਭੁੱਲੀ ਕੰਮ ਕਰਨ ਵਾਲੀ।
ਮੰਮੀ ਫਿਰ ਤੁਸੀਂ ਦੱਸ ਦਿਓ ਕੀ ਕਰਾਂ, ਨਹੀਂ ਜਾਨੀ ਜੇ ਤੁਸੀਂ ਕਹਿੰਦੇ ਤੇ।
ਜਾਣ ਦਾ ਡਰ ਨਹੀਂ ਆ, ਪਹਿਲਾਂ ਗੱਲ ਕਰਨੀ ਤੇ ਫਰਜ਼ ਆ ਨਾ ਤੇਰਾ ਵੀ ਮੈਂ ਗੱਲ ਕਰ ਲਾਂ, ਮੇਰੇ ਨਾਲ ਨਹੀਂ ਕਰਨੀ, ਗੁਰਮੀਤ ਨਾਲ ਹੀ ਕਰ ਲਾ।
ਮੰਮੀ ਹਜੇ ਤੇ ਗੱਲ ਹੋਈ ਆ ਸਾਡੀ, ਮੈਂ ਤੁਹਾਨੂੰ ਉਸੇ ਟਾਈਮ ਦੱਸਣ ਆ ਗਈ ਆ। ਮੈਂ ਕਿਤੇ ਕਿੰਨਾ ਕੁ ਚਿਰ ਪਾਇਆ ਵਾ ਵੀ ਜਾਂ ਤੁਹਾਨੂੰ ਮੈਂ ਤੁਰਨ ਲੱਗੀ ਨੇ ਦੱਸਿਆ, ਜਾਣਾ ਤੇ ਕੱਲ ਨੂੰ ਆ ਮੰਮੀ ਆਪਾਂ।
ਜਾਣਾ ਤੇ ਜਾ, ਨਹੀਂ ਜਾਣਾ ਨਾ ਜਾ, ਮਰਜ਼ੀ ਕਰਨੀ ਆਪਣੀ, ਘਰ ਜਾ ਕੇ ਮੈਨੂੰ ਕੌਣ ਪੁੱਛਦਾ ਵਾ? ਮੈਂ ਤੇ ਹੈ ਹੀ ਨਹੀਂ ਘਰ 'ਚ, ਜਿੰਦੀ ਜਾਗਦੀ ਨਹੀਂ ਹੈਗੀ। ਜਦੋਂ ਮਰ ਗਈ ਤੇ ਫਿਰ ਤੇ ਤੁਹਾਡੀਆਂ ਰਹਿਵਾਂ ਹੋਣੀਆਂ ਹੀ ਆ। ਹੁਣ ਤੇ ਕਰ ਹੀ ਲਈਆਂ, ਪਹਿਲਾਂ ਹੀ ਕਰ ਲਈਆਂ ਤੂੰ ਤੇ।
ਮੰਮੀ ਏਡੀ ਵੀ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਤੇ ਬਸ ਮੌਕਾ ਹੀ ਚਾਹੀਦਾ, ਤੁਸੀਂ ਜਾਣ ਕੇ ਮੈਨੂੰ ਕਹਿੰਦੇ ਰਹਿੰਦੇ ਜੇ ਹੈ ਤੁਹਾਨੂੰ।
ਕੀ ਕਹਿੰਦੀ ਰਹਿੰਦੀ ਤੈਨੂੰ ਮੈਂ? ਮੈਂ ਸੱਚਾ ਹੀ ਕਹਿੰਦੀ, ਝੂਠਾ ਨਹੀਂ ਤੈਨੂੰ ਕੁਛ ਵੀ ਕਹਿੰਦੀ। ਕੋਈ ਝੂਠਾ ਇਹਦੇ ਵਿੱਚ ਇਲਜ਼ਾਮ ਹੈਗਾ ਤਾਂ ਤੇ ਕਹਿਣਾ ਵੀ ਝੂਠਾ ਵਾ ਇਲਜ਼ਾਮ ਲਾਉਣ ਡਈ ਮੇਰੇ ਤੇ। ਉਹ ਵੀ ਹੈਗੀ ਨਾ ਵੱਡੀ ਜਿਹੜੀ ਮੈਨੂੰ ਪੁੱਛ ਕੇ ਜਾਂਦੀ ਆ। ਤੂੰ ਸਾਰਾ ਕੁਝ ਕਰਕੇ ਫੇਰ ਪੁੱਛਣਾ ਹੁੰਦਾ ਮੰਮੀ ਚੱਲ ਜਾ, ਜਾ ਨਾ ਜਾ ਮੈਨੂੰ ਨਹੀਂ ਪਤਾ। ਜਦੋਂ ਮੈਨੂੰ ਪੁੱਛਣਾ ਨਹੀਂ ਗਿੱਛਣਾ ਨਹੀਂ ਜਾਣਾ ਤੂੰ।
ਲੈ ਮੰਮੀ ਵੀ ਨਾ ਹੋਰ ਹੀ ਪਾਸੇ ਗੱਲ ਲੈ ਗਈ, ਹਜੇ ਤੇ ਸਲਾਹ ਹੀ ਹੋਈ ਗਾੜੀ ਸਾਬੀ ਦਾ ਕੀ ਪਤਾ, ਹੁਣ ਉਹਨੇ ਹਾਮੀ ਭਰਤੀ, ਅਗਲੇ ਪਾਸੇ ਨਾ ਨਹੀਂ ਕਰਦੇ ਨੀ ਕੱਲ ਨੂੰ ਜਾ ਕੇ।
ਤੇ ਮੰਮੀ ਨਹੀਂ ਟਲਦੀ ਕਿਸੇ ਗੱਲੋਂ। ਹੁਣ ਉਹਦੇ ਨਾਲ ਸੁੱਖ ਨਾਲ ਕਲੇਸ਼ ਪਾ ਕੇ ਬਹਿ ਗਈ, ਪਤਾ ਨਹੀਂ ਕਿਹੜੀ ਗੱਲ ਦਾ ਪਾਇਆ ਈ। ਚੱਲ ਛੱਡ ਖੜਾ ਪਰੇ, ਮੈਨੂੰ ਟਲੀ ਚੰਗੀ ਆ।
ਪਤਾ ਨਹੀਂ ਕੀ ਸਮਝਦੀਆਂ ਆਪਣੇ ਆਪ ਨੂੰ, ਸੱਸ ਨੂੰ ਤੇ ਕਿਤੇ ਕਦੀ ਸੱਸ ਸਮਝਿਆ ਹੀ ਨਹੀਂ ਇਹਨਾਂ।
ਕੀ ਗੱਲ ਹੋ ਗਈ ਅੰਮੀ?
ਗੱਲ ਕੀ ਹੋ ਗਈ ਆ? ਉਹ ਪ੍ਰਧਾਨ ਆਪਣੇ ਘਰ 'ਚ ਪਤਾ ਹੀ ਆ ਨਾ ਤੈਨੂੰ,
ਹਾਂ, ਉਹਨੂੰ ਕੀ ਹੋ ਗਿਆ ਵਾ?
ਉਹਨੂੰ ਕੀ ਹੋ ਗਿਆ? ਆਪਣੀਆਂ ਮਰਜ਼ੀਆਂ ਕਰਨ ਡਈ ਆ। ਹੁਣ ਪੇਕੇ ਜਾਣਾ ਸੀ ਤੇ ਸਲਾਹ ਬੇਨਤੀ ਕਰਕੇ ਸਾਰਾ ਕੁਝ ਅੰਦਰੋਂ ਕਰਕੇ ਮੰਮੀ ਪੇਕੇ ਚੱਲ ਜੀਏ। ਹੁਣ ਮੈਨੂੰ ਇਹ ਗੱਲ ਦੱਸ, ਜੇ ਕੋਈ ਬਾਹਰੋਂ ਇਹ ਜਨਾਨੀ ਆਈ ਹੁੰਦੀ ਤੇ ਉਹਦੇ ਹੁੰਦਿਆਂ ਕਹਿੰਦੀ ਤੇ ਕਿੰਨੀ ਮੇਰੀ ਬੇਇੱਜ਼ਤੀ ਹੋਣੀ ਸੀ।
ਉਹ ਚੱਲ ਮੰਮੀ ਪੇਕੇ ਹੀ ਚੱਲੀ ਆ, ਆਪਣੇ ਹੀ ਚੱਲੀ ਪੇਕੇ, ਕਿਤੇ ਬਾਹਰ ਥੋੜਾ ਚੱਲੀ ਕਿਤੇ। ਡੈਡੀ ਨਹੀਂ ਮਿਲਣ ਜਾਣਾ, ਮਿਲ ਆਉਂਦੇ ਜਾ ਕੇ ਉਹਨੂੰ, ਫਿਰ ਕੀ ਹੋ ਗਿਆ?
ਡੈਡੀ ਨੂੰ ਮਿਲਣ ਜਾਣਾ ਸੀ ਨਾ, ਮੈਨੂੰ ਪੁੱਛਦੀ ਤੇ ਸੌ ਵਾਰੀ ਜਾਣ ਦਿੰਦੀ। ਜਦੋਂ ਹੁਣ ਮੈਨੂੰ ਪੁੱਛਿਆ ਹੀ ਨਹੀਂ ਆ ਤੇ ਮੈਂ ਕਿਹਾ ਜਾਣ ਦੇਵਾਂ ਉਹਨੂੰ?
ਉਹ ਨਹੀਂ ਮੰਮੀ ਚੱਲ ਜਾਣਦੇ, ਕੋਈ ਨਹੀਂ, ਪੁੱਛਿਆ ਨਹੀਂ, ਚੱਲ ਉਹਦੀ ਗਲਤੀ ਆ, ਉਹਨੂੰ ਸਮਝਾਉਣਾ ਸੀ ਵੀ ਤੇਰੀ ਗਲਤੀ ਆ, ਪੁੱਛਿਆ ਕਿਉਂ ਨਹੀਂ?
ਸਮ ਇੱਕ ਵਾਰੀ ਸਮਝਾਇਆ, ਸਮਝਾਉਣ ਤੋਂ ਹੱਦੋਂ ਪਾਰ ਹੋ ਗਈ, ਹੁਣ ਆਪਣੀਆਂ ਮਰਜ਼ੀਆਂ ਕਰਦੀ ਉਹ।
ਤੇ ਗੁਰਮੀਤ ਨੂੰ ਨਹੀਂ ਦੱਸਿਆ ਉਹਨੇ?
ਕਿਸੇ ਨੂੰ ਵੀ ਨੀ ਦੱਸਿਆ, ਉਹ ਸਮਝਦੀ ਨਹੀਂ ਆ ਵੀ ਮੇਰੇ ਘਰ 'ਚ ਵੱਡਾ ਹੈਗਾ, ਉਹ ਆਪ ਹੀ ਵੱਡੀ ਆ।
ਉਹ ਵੀ ਸਾਬੀ ਨਾਲ ਸਲਾਹ ਕਰ ਲਈ ਹੋਣੀ ਨਾ, ਫਿਰ ਬਹਿ ਗਏ।
ਸਾਬੀ ਨਾਲ ਸਲਾਹ ਕਰ ਲਈ, ਜਿੰਨਾ ਚਿਰ ਮੈਂ ਨਾ ਆਖੂੰਗੀ ਸਾਬੀ ਕਿੱਦਾਂ ਚੱਲ ਜਾਊਗਾ?
ਚੱਲ ਤੁਸੀਂ ਹੁਣ ਦੇ ਦਿਓ, ਕੋਈ ਗੱਲ ਨੀ, ਹੁਣ ਤਿਆਰੀ ਕੀਤੀ ਆ ਉਹਨਾਂ ਅਗਲਿਆਂ ਨੇ, ਤਿਆਰੀ ਕੀਤੀ ਜਾਣ ਦਾ ਸਲਾਹ ਬਣਾਈ ਹੋਣੀ ਅੰਦਰ।
ਏਦਾਂ ਨਹੀਂ ਜਾਣ ਦੇਣਾ ਮੈਂ ਮਨੀ, ਜਿੰਨਾ ਚਿਰ ਮੈਨੂੰ ਨਹੀਂ ਪੁੱਛਦੇ ਜਾਣ ਤੋਂ ਪਹਿਲਾਂ। ਜਦੋਂ ਗੁਰਮੀਤ ਮੈਨੂੰ ਪੁੱਛ ਕੇ ਜਾਂਦੀ ਆ ਤੇ ਇਹਨੂੰ ਪੁੱਛਦੇ ਗੋਲੀ ਵੱਜਦੀ ਆ।
ਹੁਣ ਤੈਨੂੰ ਦੱਸਣ ਤੇ ਆਈ ਸੀ ਮੇਰੇ ਖਿਆਲ ਚ ਹੁਣ।
ਜਦੋਂ ਪੁੱਤ ਸਾਰਾ ਕੁਝ ਕਰਕੇ ਆਣ ਕੇ ਦੱਸਣ ਆਈ ਸੀ ਤੁਸੀਂ, ਇਹ ਗੁਰਮੀਤ ਏਦਾਂ ਆਉਂਦੀ ਆ? ਗੁਰਮੀਤ ਦੋ ਦਿਨ ਪਹਿਲਾਂ ਪੁੱਛਦੀ ਆ, ਮੰਮੀ ਚੱਲ ਜਾਂਗੇ ਨਾ ਚੱਲ ਜਾ।
ਉਹ ਚੱਲ ਹੁਣ ਜਾ ਲੈਂਦੇ ਹੋ ਕਿ ਹੁਣ ਤੁਸੀਂ ਉਹਨਾਂ ਨੂੰ ਡੱਕਣਾ, ਹੁਣ ਉਹਨੇ ਤਿਆਰੀ ਕੀਤੀ ਉਹ ਸਾਰੀ। ਸਾਬੀ ਨੂੰ ਵੀ ਪੁੱਛਿਆ ਹੋਣਾ, ਸਾਬੀ ਨੇ ਵੀ ਤਿਆਰੀ ਕੀਤੀ ਹੋਣੀ ਆ ਵੀ ਚੱਲ ਮੈਂ ਹੋਵਾਂ ਜਾ ਕੇ ਤੇ ਹੁਣ ਤੁਸੀਂ
ਮੈਂ ਤੇ ਆਪ ਵਾਂਢੇ ਜਾਣਾ ਸਾਬੀ ਨੂੰ ਲੈ ਕੇ, ਉਹਨੂੰ ਕਿੱਧਰ ਜਾਣਾ ਵਾ? ਮੈਨੂੰ ਪੁੱਛਿਆ ਵਾ? ਮੈਨੂੰ ਵੀ ਕੰਮ ਹੀ, ਮੈਂ ਜਾਣਾ ਵਾ ਕਿਤੇ।
ਚਲ ਵੇਖ ਲਓ ਫਿਰ ਤੁਸੀਂ, ਮੈਂ ਹੁਣ ਤੁਹਾਨੂੰ ਕੀ ਦੱਸਾਂ।
ਮੈਂ ਉਹਨੂੰ ਸਾਬੀ ਨੂੰ ਆਪ ਕਹਿਣ ਲੱਗੀ ਆ ਵੀ ਮੈਂ ਜਾਣਾ ਵਾ, ਮੇਰੇ ਨਾਲ ਚੱਲ।
ਤੈਨੂੰ ਆਪਣਾ ਵਿਰਲਾ ਹੀ ਕੰਮ ਰਹਿੰਦਾ।
ਵਿਰਲਾ ਕੰਮ ਰਹਿੰਦਾ ਤੈਨੂੰ ਇਹ ਸਮਝਦਾ ਵਿਰਲਾ ਕੰਮ ਰਹਿੰਦਾ, ਉਹ ਕੰਮ ਪਤਾ ਕਿੰਨਾ ਜ਼ਰੂਰੀ ਹੈ, ਵਿਰਲਾ ਰਹਿੰਦਾ ਕੰਮ।
ਲੈ ਜੀ ਫਿਰ ਸਾਬੀ ਨੂੰ ਲੈ ਜੀ ਨਾਲ, ਨਾ ਜਾਈ ਤੇ ਮੈਂ ਚੱਲ ਜੂੰਗਾ, ਸਾਬੀ ਰਹਿ ਤੇ ਜਾਣ ਦੇ ਉਹਨੂੰ ਜਾਣਾ ਤੇ।
ਨਹੀਂ ਤੂੰ ਨਹੀਂ ਜਾਣਾ, ਸਾਬੀ ਨੂੰ ਖੜਨਾ ਮੈਂ।
ਆ ਫਿਰ ਤੇਰਾ ਵੱਖਰਾ ਹੀ ਕਲੇਸ਼ ਰਹਿੰਦਾ, ਮੈਂ ਦੱਸ ਕੀ ਕਰਾਂ ਹੁਣ।
ਤੇਰਾ ਵੱਖਰਾ ਰਹਿੰਦਾ ਕਲੇਸ਼ ਵੱਖਰਾ, ਉਹ ਕਲੇਸ਼ ਰਹਿੰਦਾ ਤੈਨੂੰ, ਤੂੰ ਲੈਣੀ ਉਹਦੀ ਸਾਈਡ ਹੁੰਦੀ ਆ, ਮੇਰੀ ਕਦੀ ਲਈ ਆ ਵੀ ਮਾਂ ਮੇਰੀ ਹੈਗੀ ਆ? ਮਾਂ ਦੇ ਸਮਝਦੇ ਨਹੀਂ ਘਰ ਦੇ ਵਿੱਚ ਹੈਗੀ ਵੀ ਆ ਕਿ ਨਹੀਂ ਹੈਗੀ।
ਕਿੱਧਰ ਚੱਲੇ ਮੰਮੀ?
ਆ ਤੇ ਚਾਚੀ ਵੱਲ ਚੱਲੀ ਆ, ਕੰਮ ਹੀ ਮੈਨੂੰ ਉਹਦੇ ਨਾਲ, ਤੇ ਜਾ ਰੋਟੀ ਪਾਣੀ ਖਾ ਤੇ ਤਿਆਰ ਹੋ।
ਉੱਥੇ ਹੀ ਕੰਮ ਆ। ਕਿਉਂ
ਤੇਰੇ ਮਾਮੇ ਦਾ ਫੋਨ ਆਉਣ ਡਿਆ, ਉੱਥੇ ਜਾਣਾ ਮੈਂ ਨਾਨਕੇ ਤੇਰੇ।
ਮੰਮੀ? ਆਪਾਂ ਤਿਆਰ ਹੋਏ ਆ ਹੁਣ, ਮੈਂ ਤੇ ਸੁੱਖ ਨੇ ਜਾਣਾ, ਮੇਰੇ ਸਹੁਰੇ ਜਾਣਾ ਹੀ।
ਉੱਥੇ ਜ਼ਰੂਰੀ ਜਾਣਾ ਵਾ, ਮਾਮਾ ਤੇਰਾ ਆਂਦਾ ਜ਼ਰੂਰੀ ਆਓ। ਉੱਥੇ ਜਾਣਾ ਜ਼ਰੂਰੀ ਆ, ਕਿੱਥੇ ਜਾਣਾ ਜ਼ਰੂਰੀ ਆ ਪਹਿਲਾਂ ਇਹ ਦੱਸ।
ਮਾਮੇ ਨੇ ਕਿਹੜਾ ਭੋਗ ਪਾਉਣ ਤੇ ਸੱਦਿਆ ਵਾ?
ਭੋਗ ਕਿਹਦਾ ਪਾਉਣਾ ਸੀ ਹੁਣ, ਰਹਿੰਦਾ ਕਿਹਦਾ ਪੈਣ ਵਾਲਾ?
ਉਹ ਤੁਸੀਂ ਨਾ ਆਵੇ ਹੱਥ ਜੜਾ ਲਓ,
ਉਹ ਚੱਜ ਦੀ ਗੱਲ ਕੋਈ ਸੋਚ ਲਿਆ ਕਰ, ਭੋਗ ਪਾਉਣਾ ਜੇ ਜਨਾਨੀ ਨੀ ਚੱਜ ਦੀ ਕਰਦੀ ਤੇ ਤੂੰ ਹੀ ਚੱਜ ਦੀ ਕਰ ਲਿਆ ਕਰ।
ਉਹ ਲੜਾਈ ਪੈ ਜਾਣੀ ਉਹ ਮਾਏ ਸਾਡੇ ਘਰ।
ਹੁਣ ਮੱਤ ਤੂੰ ਦੇਂਗਾ ਮੈਨੂੰ ਹਨਾ? ਮੈਂ ਤੇਰੀ ਮਾਂ ਕਿ ਤੂੰ ਮੇਰਾ ਪਿਓ ਵਾ?
ਉਹ ਮੈਨੂੰ ਜਾ ਲੈਣ ਦੇ ਮੰਮੀ, ਐਵੇਂ ਸੁੱਖ ਨੇ ਫੇਰ ਗੁੱਸਾ ਕਰਨਾ ਵੀ।
ਮੈਂ ਕਹਿਤਾ ਸੁੱਖ ਨੂੰ ਵੀ ਮੈਂ ਜਾਣਾ ਅੱਜ ਹੀ ਆ, ਮੈਂ ਜਾਣਾ ਵਾ ਬਸ।
ਮੈਨੂੰ ਪਹਿਲਾਂ ਸਲਾਹ ਕਰ ਲੈਣ ਦੋ ਫਿਰ
ਤੂੰ ਜਾਣਾ ਕਿ ਨਹੀਂ ਜਾਣਾ? ਮੈਂ ਸਲਾਹ ਕਰ ਲਈ ਆ, ਤੂੰ ਕਿਹਦੇ ਨਾਲ ਸਲਾਹ ਕਰਨੀ? ਮੇਰੇ ਨਾਲ ਕਰਨੀ ਕਿ ਹੋਰ ਕਿਸੇ ਨਾਲ ਕਰਨੀ, ਦੱਸ ਨਾ।
ਸੁੱਖ ਨਾਲ।
ਮੇਰੇ ਤੋਂ ਵੱਧ ਸੁੱਖ ਹੋ ਗਈ।
ਉਹ ਨਹੀਂ, ਵੱਧ ਹੋ ਗਈ, ਮਾਂ ਤੇ ਮਾਂ ਹੀ ਰਹਿਣੀ ਆ, ਵੱਧ ਨਹੀਂ ਹੋ ਗਈ, ਪਰ ਸਾਡੇ ਲੜਾਈ ਪੈ ਜਾਣੀ ਓ।
ਮੇਰੀ ਲੜਾਈ ਦਾ ਕੋਈ ਫਿਕਰ ਨਹੀਂ, ਮੇਰਾ ਕੋਈ ਫਿਕਰ ਨਹੀਂ ਵੀ ਜਾਣਾ ਆਉਣਾ ਨਹੀਂ ਆ, ਉਹਦਾ ਘਰ ਦੀ ਦਾ ਫਿਕਰ ਆ ਤੈਨੂੰ ਹਨਾ।
ਮੰਮੀ ਮੈਂ ਕੀ ਕਰਾਂ, ਮੈਂ ਕਹਿੰਦਾ ਨਾ ਹੀ ਇੱਥੇ ਖੜਕੇ ਸ਼ਾਂਤੀ ਰਵੇ, ਪਰ ਤੁਸੀਂ ਉਹ ਗੱਲ ਵੀ ਫਿਰ
ਮੈਂ ਸਭ ਸਾਬੀ ਤੇਰਾ ਹਿਸਾਬ ਲਾ ਲਿਆ, ਤੂੰ ਹੈਗਾ ਹੀ ਲਾਈਲੱਗ ਵਾ, ਕੁਛ ਨਹੀਂ ਹਾਲ ਤੇਰਾ,
ਦੱਸ।
ਜਿੱਦਾਂ ਬੁੱਢੀ ਨੇ ਕਹਿਤਾ ਓਦਾਂ ਚੱਲਦਾ।
ਜਾਓ ਜਾਓ ਚਾਚੀ ਵੱਲ ਜਾਓ, ਦਸ ਮਿੰਟ ਉਹਦੇ ਲਾਗੇ ਬਹਿ ਕੇ
ਚਾਚੀ ਵੱਲ ਤਾਂ ਮੈਂ ਚੱਲ ਜਾਂਦੀ, ਮੈਨੂੰ ਆਪਣੇ ਦਸ ਮਿੰਟ ਮੈਂ ਬਹਿ ਗਈ ਭਾਵੇਂ ਨਹੀਂ ਬਹਿ ਗਈ, ਚਾਚੀ ਵੱਲੋਂ ਮੈਂ ਆ ਜਾਂਦੀ ਆ ਤੇ ਤਿਆਰ ਹੋ ਜਾ।
ਮੇਰੀ ਗੱਲ ਸੁਣੋ, ਚਾਚੀ ਲਾਗੇ ਜਾਓ, ਸਾਰੇ ਪਿੰਡ ਦੀਆਂ, ਇੱਧਰਲੀ ਗਲੀ ਦੀਆਂ, ਇੱਧਰਲੀ ਗਲੀ ਦੀਆਂ, ਸਾਰਿਆਂ ਦੀਆਂ ਲੂਤੀਆਂ ਕਰਿਓ ਇੱਕ ਦੂਜੇ ਨਾਲ, ਠੰਡਾ ਕਰਿਓ ਦਿਮਾਗ।
ਤੇ ਤੇਰਾ ਕੀ ਇਰਾਦਾ ਸਾਬੀ, ਮੈਂ ਚੁਗਲੀਆਂ ਕਰਨੀ ਜਾਂਦੀ ਆ?
ਤੇ ਹੋਰ ਮੰਮੀ ਕਰਨ ਕੀ ਜਾਂਦੇ ਜੇ? ਮੈਂ ਕਈ ਵਾਰੀ ਲੰਘਦੇ ਇੱਥੇ ਖਲੋ ਕੇ ਬੂਹੇ ਅੱਗੇ ਵੇਖਿਆ, ਉਹ ਪਰਲੀ ਪੰਮੀ ਆਂਟੀ ਦੀਆਂ ਉਹ ਚੁਗਲੀਆਂ ਤੁਸੀਂ ਲਾਉਂਦੇ ਜੇ, ਉਹ ਗੱਲਾਂ ਕਰਦੇ ਉਹਦੀਆਂ ਵਿਚਾਰੀ ਦੀਆਂ ਵੀ ਰਹੇ ਰੱਬ ਦਾ ਨਾਂ।
ਕੁਛ ਨੀ ਹਾਲ ਸਾਬੀ ਤੇਰਾ, ਤੇਰੀ ਜਨਾਨੀ ਨਾਲੋਂ ਘੱਟ ਕੀ ਆ?
ਹੋਵੇ ਵੀ ਨਾ। ਤੇ ਮੇਰੀ ਗੱਲ ਸੁਣੋ, ਨਾਲੇ ਤੁਸੀਂ ਰਾਤ ਦਾ ਕਹਿਣ ਦੇ ਜੇ ਵੀ ਮੈਨੂੰ ਗੈਸ ਹੋਈ, ਗੈਸ ਹੋਈ ਆ, ਇੰਨਾ ਪੰਪ ਮਾਰਿਓ, ਇੰਨੀਆਂ ਇੱਕ ਦੂਜੇ ਦੀਆਂ ਚੁਗਲੀਆਂ ਕਰਿਓ ਵੀ ਸਾਰੀ ਗੈਸ ਨਿਕਲ ਜੇ।
ਉਹ ਜਾ ਜਾ ਕੇ ਕੰਮ ਕਰ ਜਾ ਕੇ, ਚੁਗਲੀਆਂ ਕਰਦੀ, ਪਖੰਡ ਕਿੱਡੇ ਕਰਦਾ ਦੱਸਦਾ ਮੈਨੂੰ ਆਣ ਕੇ।
ਹੋਰ ਕਰਦੇ ਕੀ ਜੇ, ਇੱਥੇ ਵੀ ਭਾਬੀ ਨਾਲ, ਉੱਥੇ ਵੀ ਚਾਚੀ ਨਾਲ।
ਤੁਹਾਨੂੰ ਕੋਈ ਸੱਚੀ ਗੱਲ ਆਖਦੇ ਤਾਂ ਚੁਗਲੀਆਂ ਹੋ ਜਾਂਦੀਆਂ ਹਨਾ। ਸੱਚੀ ਗੱਲ ਦੀਆਂ ਹਰ ਕਿਸੇ ਨੂੰ ਮਿਰਚਾਂ ਲੱਗਦੀਆਂ ਵਾ। ਕਹਿ ਤਾਂ ਦਿੱਤਾ ਵਾ ਵੀ ਸਹੁਰੇ ਨਾ ਜਾ, ਹੈਗਾ ਹੀ ਜਨਾਨੀ ਦਾ ਵਾ।